Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB PUNJABI।
ਬੀਤੇ ਕੱਲ੍ਹ ਭਗਤਾ ਭਾਈ ਇਲਾਕੇ 'ਚ ਇੱਕ ਬਹੁਤ ਹੀ ਭਿਆਨਕ ਤੂਫਾਨ ਆਇਆ, ਜਿਸ ਦੀ ਬਹੁਤ ਲੋਕਾਂ ਨੂੰ ਤਕਲੀਫ, ਦੁੱਖ ਹੋਇਆ। ਦੁੱਖ ਸਾਂਝਾ ਕਰਨ ਵਾਸਤੇ ਹਲਕੇ ਦੇ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਇੱਥੇ ਪਹੁੰਚੇ ਹੈ ਅਤੇ ਉਹਨਾਂ ਨੇ ਝੁੱਗੀ ਝੌਂਪੜੀ ਵਾਲਿਆਂ ਦੇ ਨੁਕਸਾਨ ਨੂੰ ਜਾਣਿਆ। ਇੱਥੇ ਵਰਕਸ਼ਾਪ ਵਾਲਿਆਂ ਨੂੰ ਵੀ ਮਿਲਿਆ, ਜਿਨ੍ਹਾਂ ਜਿਨ੍ਹਾਂ ਦੇ ਨੁਕਸਾਨ ਹੋਏ ਸਾਰਿਆਂ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ। ਅਤੇ ਆਓ ਆਪਾਂ ਦੇਖਦੇ ਹਾਂ ਤੁਹਾਨੂੰ ਕਾਂਗੜ ਸਾਹਿਬ ਨਾਲ ਕੀ ਕੀ ਗੱਲਬਾਤ ਹੁੰਦੀ ਹੈ ਫਿਰ ਕੌਣ ਕੌਣ ਮਿਲਦੇ ਆ ਉਹਨਾਂ ਨੂੰ।
ਕੀ ਨਾਂ ਦੱਸ ਦਿਓ ਅੱਡੋ ਅੱਡੀ ਪਰਿਵਾਰ ਦੇ। ਇੱਕ ਪਰਿਵਾਰ ਦਾ ਮੁਖੀ ਇੱਕ ਦਾ ਹੀ ਕਰਾ।
ਸਨੀ ਇੱਕ ਧਰਮਾ ਜੀ।
ਤੁਹਾਨੂੰ ਕਿਹੜਾ
ਆਹ ਝੁੱਗੀ ਵਾਲਾ ਤੇ ਪਿੱਛੇ ਮੀਰਾ ਜਿਹੜਾ ਉਹ ਪਰਲੀ ਝੁੱਗੀ ਡਿੱਗੀ ਆ, ਕੰਧ ਥੱਲੇ ਆਈ ਆ। ਹਾਂ, ਕੰਧ ਥੱਲੇ ਸੇਮੀ।
ਆ ਕਿਹੜਾ ਇੱਧਰ?
ਧਰਮਾ।
ਧਰਮ
ਆ ਲੈ 5000।
ਧਰਮੇ ਦੇ
2 3 4 5 6 8 9 10।
ਹਾਂਜੀ।
ਆ ਕੌਣ ਸੀ ਇੱਧਰ?
ਆ ਬੋਲ ਜੱਸੀ ਨਾ ਬੋਲੀ।
ਮੇਰਾ ਜੀ ਸਨੀ ਦਾ।
ਆ ਲੈ ਸਨੀ।
ਹਾਂਜੀ।
ਕੱਟ ਮਾਰ ਦਿਓ ਧਰਮੇ ਦੇ।
ਹਾਂ, ਧਰਮਾ ਦਾ ਮਜਨੂ ਆ ਖੜਾ ਜੀ।
8 9 10, ਆ ਲੈ।
ਇੱਕ ਸੇਮੀ ਆ ਗਿਆ ਆਇਆ।
ਸੇਮੀ ਦਾ ਵੀ ਆ ਜਾਊ ਕੋਈ।
ਉਹ ਪਰਲੀ ਸਾਈਡ ਤੇ ਹੋ ਕੇ ਫੜੋ ਚਲੋ।
9 10, ਆ ਚੱਕੋ ਚਾਰੇ।
ਕੋਈ
ਉਹ ਬੰਦ
ਆ ਗਏ ਨਾ ਸਾਰਾ।
ਨੀ।
ਛੱਤ ਦੇਖੋ ਜੀ, ਉਹ ਦੇਖੋ ਕੀ ਹਾਲ ਹੋ।
ਇਹ ਜਦੋਂ ਮਹਿਕਮਾ ਮੁਹਕਮਾ ਸੀ ਉਦੋਂ ਤੁਸੀਂ ਦੱਸਣਾ ਸੀ, ਤਾਰ ਤੂਰ ਉਦੋਂ ਕਢਾਉਂਦੇ ਤੁਹਾਡੀਆਂ।
ਬਾਕੀ ਦਾ ਜੀ ਕੌਣ ਸੁਣਦਾ ਗਰੀਬਾਂ ਦੀ।
ਉਹ ਕਿਉਂ ਨਹੀਂ, ਤੁਸੀਂ ਵੀ ਉਦੋਂ ਗਰੀਬ ਹੈਗੇ।
ਕਾਂਗੜ ਦੀ ਬੱਲੇ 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 ਬੱਲੇ, ਕਾਂਗੜ ਦੀ ਸਾਡੀ ਬਹੁਤ ਮਦਦ ਕਰਕੇ ਗਿਆ, ਬਹੁਤ
ਚਾਰ ਪੰਜ ਗੱਡੀ ਖੜੀ ਸੀ ਸਾਰੇ, ਉਹ ਮੇਰੀ ਆਪ ਦੀ ਗੱਡੀ ਖੜੀ ਸੀ।
ਹਾਂ। ਠੀਕ ਆ।
ਇਸ ਤੋਂ ਬਾਅਦ ਹੁਣ ਕਾਂਗੜ ਸਾਹਿਬ ਇੱਕ ਵਰਕਸ਼ਾਪ ਜਿਹਦਾ ਬਹੁਤ ਸਾਰਾ ਜ਼ਿਆਦਾ ਨੁਕਸਾਨ ਹੋਇਆ, ਬੇਅੰਤ ਸਿੰਘ, ਉਹਨਾਂ ਨੂੰ ਮਿਲਦੇ ਹੈ।
ਉੱਪਰ ਸ਼ੈੱਡ ਸੀ ਨਾ ਨੀਲਾ ਜਿਹਾ।
ਚਾਦਰ ਉਧਰ ਉਹ ਸੈਲਰ ਜਿਹੜਾ ਗੁਰਪੀ ਵਾਲੇ ਰੋਡ ਤੇ, ਉਹਦੀ ਚਾਦਰ ਆ ਗਈ। ਆਪਣਾ ਸੀ ਜੀ ਇਧਰੋਂ ਗੁਰੂ ਸਰੋਂ ਜੀ, ਗੁਰੂ ਸਰੋਂ।
ਹੈਂ, ਉਹ ਟੰਗੀਆਂ ਪਈਆਂ।
ਗੁਰੂ ਸਰੋਂ ਵੀ ਖੇਤਾਂ 'ਚ ਲੈਂਦੀਆਂ ਚੱਕ ਕੇ।
ਉਹ ਦੇਖੋ ਯਾਰ, ਜਿਹੜੇ ਬੇਸ ਬਣਾਇਆ ਵਾ, ਉਹ ਪੱਟ ਦੀਆਂ ਮਸ਼ੀਨਾਂ।
ਆ ਕੇ ਬਣੇ ਪਏ ਸੀ ਉਹ ਸੜਕ ਪਾਉਣੀ।
ਨੁਕਸਾਨ ਤੂਫਾਨ ਨਾਲ ਜਿਹੜਾ ਨੁਕਸਾਨ ਹੋਇਆ ਬਿਲਕੁਲ ਤੁਹਾਡੇ ਸਾਹਮਣੇ ਹੈ। ਆਹ ਦਰਖਤ ਇਸ ਤਰ੍ਹਾਂ ਪੱਟੇ ਪਏ ਹੈ ਜਿਵੇਂ ਕਿਸੇ ਬਲਡੋਜ਼ਰ ਨੇ ਜਾਂ ਵੱਡੀ ਮਸ਼ੀਨਰੀ ਨੇ ਪੱਟ ਪੱਟ ਸਿੱਟੇ ਹੋਣ। ਆਹ ਇੱਟਾਂ ਦੇਖੋ ਕਿਵੇਂ ਕੰਧਾਂ ਢਾਈਆਂ, ਵਰਕਸ਼ਾਪ ਆ ਜਿਹੜੀ ਪੂਰੀ ਤਰ੍ਹਾਂ ਤਬਾਹ ਕਰਤੀ। ਅਤੇ ਇਸ ਨੂੰ ਦੇਖ ਕੇ ਬਹੁਤ ਮਨ ਨੂੰ ਭਾਰਾ ਦੁੱਖ ਲੱਗਦਾ। ਆਹ ਤੁਹਾਡੇ ਸਾਹਮਣੇ ਆ, ਦੇਖੋ ਕਿਵੇਂ ਸ਼ੈੱਡ ਮਰੋੜ ਮਰੋੜ ਸਿੱਟੇ ਪਏ ਆ, ਗੱਡੀਆਂ ਦੇ ਚਾਦਰਾਂ ਤਾਹਾਂ ਸਿੱਟਤੀਆਂ। ਬਹੁਤ ਦੂਰ ਵੱਡਾ ਨੁਕਸਾਨ ਹੋਇਆ, ਤਬਾਹ ਹੋਇਆ ਪਿਆ ਬਿਲਕੁਲ ਸਾਰਾ ਕੁਛ। ਇਹਨੂੰ ਦੇਖ ਕੇ ਮਨ ਨੂੰ ਇੰਨਾ ਦੁੱਖ ਲੱਗਦਾ ਕਿ ਹੋ ਸਕਦਾ ਵੀ ਇੰਨਾ ਦੁੱਖ ਇਹ ਜ਼ਿੰਦਗੀ 'ਚ ਕਿਸੇ ਨੇ ਵੇਖਿਆ ਹੀ ਨਾ ਹੋਵੇ, ਪਹਿਲੀ ਵਾਰ ਦੇਖਣ ਨੂੰ ਮਿਲਿਆ।
ਥੋੜੇ ਕਮਾਗੇ ਮੁੰਡੇ ਹੈਂਚਣਗੇ ਤੁਸੀਂ।
ਬਾਰਿਸ਼ ਹੀ ਬਹੁਤ ਸੀ, ਆਹ ਤਾਂ ਲੈਟਰ ਜਿਹਾ ਜਮਾਂ ਹੀ ਥੱਲੇ ਬਹਿ ਗਿਆ ਹੈਗਾ। ਗਰੀਬਾਂ ਦਾ ਵਿਚਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਬਾਈ।
ਇਸ ਦੇ ਨਾਲ ਹੀ ਆ ਰਾਧਾ ਸੁਆਮੀ ਡੇਰਾ ਜਿਹੜਾ ਭਗਤਾ ਭਾਈ ਮੇਨ ਸੜਕ ਦੇ ਉੱਪਰ ਹੀ ਸੀਗਾ, ਬਹੁਤ ਵਧੀਆ ਸੀ। ਇਹਦੀ ਬਿਲਡਿੰਗ ਵੀ ਇਹਨੇ ਜਿਹੜੀ ਤੂਫਾਨ ਨੇ ਪੂਰੀ ਤਰ੍ਹਾਂ ਤਬਾਹ ਕਰਤੀ ਸੀ। ਅਤੇ ਅੱਜ ਵੱਡੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਇੱਥੇ ਲੱਗੀ ਹੋਈ ਹੈ, ਇਹਦੀ ਰਿਪੇਅਰ ਚੱਲ ਰਹੀ ਹੈ ਅਤੇ ਕਾਂਗੜ ਸਾਹਿਬ ਇੱਥੇ ਵੀ ਪਹੁੰਚੇ ਹੈ, ਇਹਨਾਂ ਦਾ ਵੀ ਜਾਇਜ਼ਾ ਲੈਣਗੇ।
ਬਹੁਤ ਜ਼ਿਆਦਾ ਹਲਕੇ ਦੇ ਵਿੱਚ ਨੁਕਸਾਨ ਹੋਇਆ ਜੀ, ਇਹਦੇ ਬਾਰੇ ਕੀ ਕਹੋਗੇ?
ਵੇਖੋ ਜੀ, ਜਿਹੜਾ ਕੱਲ੍ਹ ਕੁਦਰਤ ਵੱਲੋਂ ਨੁਕਸਾਨ ਹੋਇਆ ਸਾਡੇ ਹਲਕੇ ਦੇ ਵਿੱਚ, ਬਹੁਤ ਭਾਰੀ ਨੁਕਸਾਨ ਹੋਇਆ, ਜਿੱਥੇ ਇੰਡਸਟਰੀ ਦਾ, ਸ਼ੈਲਰਾਂ ਦਾ, ਹੋਰ ਘਰਾਂ ਦੇ ਵਿੱਚ ਜਿਹੜੇ ਕੁੱਲ ਮਤਲਬ ਪਸ਼ੂਆਂ ਦੇ ਵਾੜੇ ਸਨ, ਗਰੀਬ ਪਰਿਵਾਰਾਂ ਦੇ, ਤਮਾਮ ਜਨਤਾ ਦਾ ਬਹੁਤ ਵੱਡਾ ਨੁਕਸਾਨ। ਅਤੇ ਖਾਸ ਕਰਕੇ ਜਿਹੜੀਆਂ ਫਸਲਾਂ, ਕਣਕ ਬਿਲਕੁਲ ਸਿਰੇ 'ਤੇ ਆਈ ਵੀ ਸੀ, ਪੱਕਣ ਕਿਨਾਰੇ ਸੀ, ਉਹ ਗੜਿਆਂ ਦੇ ਨਾਲ ਮੇਰੇ ਖਿਆਲ ਦੇ ਵਿੱਚ 75% ਸਾਡੀਆਂ ਕਣਕਾਂ ਦਾ ਨੁਕਸਾਨ ਹੋਇਆ। ਕਿਉਂ ਦੋਧੇ 'ਤੇ ਕਣਕ ਆਈ ਹੋਈ ਸੀ, ਉੱਤੋਂ ਮਤਲਬ ਜਿਹੜੇ ਔਲੇ ਸੀ ਉਹ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਭਾਰੇ ਸੀ ਅਤੇ ਬੱਲੀ ਦੇ ਉੱਤੇ ਵੱਜ ਕੇ ਸਾਰੀ ਕਣਕ ਦਾ ਨੁਕਸਾਨ ਕੀਤਾ ਗਿਆ। ਜ਼ਿਮੀਂਦਾਰ ਦਾ ਪਹਿਲਾਂ ਹੀ ਲੱਕ ਟੁੱਟਿਆ ਪਿਆ ਅਤੇ ਇੱਕ ਫੇਰ ਇਹ ਕੁਦਰਤੀ ਮਤਲਬ ਆਫਤ ਆਈ ਹੈ, ਬਹੁਤ ਮਤਲਬ ਮੰਦਭਾਗੀ ਇਹ ਜਿਹੜੀ ਕੁਦਰਤੀ ਆਫਤ ਆਈ ਹੈ। ਜ਼ਿਮੀਂਦਾਰ ਦੇ ਹਾਲਾਤ ਬਹੁਤ ਮਾੜੇ ਨੇ। ਮੈਂ ਪੁਰਜ਼ੋਰ ਅਪੀਲ ਕਰਦਾ ਸਰਕਾਰ ਨੂੰ ਵੀ ਜਿਹੜਾ ਪਹਿਲਾ 2 ਸਾਲਾਂ ਦਾ ਜੋ ਵੀ ਕਿਸਾਨਾਂ ਨੂੰ ਆਪਾਂ ਸਰਕਾਰ ਨੇ ਬੋਲਿਆ ਸੀ ਕੋਈ ਮੁਆਵਜ਼ਾ ਦੇਣ ਦਾ ਜਾਂ ਬੋਨਸ ਦੇਣ ਦਾ, ਉਹ ਤੁਰੰਤ ਇਹਨਾਂ ਨੂੰ ਪੂਰਨ ਤੌਰ 'ਤੇ ਦਿੱਤਾ ਜਾਵੇ ਅਤੇ ਕੱਲ੍ਹ ਦੀ ਜਲਦੀ ਜਿਹੜੀ ਗਿਰਦਾਵਰੀ ਕਰਵਾ ਕੇ ਅਤੇ ਬਣਦੀ ਰਕਮ ਘੱਟੋ ਘੱਟ 30-35 ਹਜ਼ਾਰ ਰੁਪਇਆ ਕਿੱਲਾ ਕਿਸਾਨ ਨੂੰ ਕਣਕ ਦਾ ਦਿੱਤਾ ਜਾਵੇ। ਅਤੇ ਜਿਹੜੀਆਂ ਇੰਡਸਟਰੀਆਂ ਦਾ ਨੁਕਸਾਨ ਹੋਇਆ, ਸ਼ੈਲਰਾਂ ਦਾ ਹੋਇਆ, ਹੋਰ ਜਿਹੜੇ ਸ਼ੈੱਡ should ਢਹੇ ਨੇ ਜਿੰਨੇ ਆ, ਕਿਸੇ ਵਰਕਸ਼ਾਪਾਂ ਦੇ ਹੋਏ ਨੇ, ਵੱਡੇ ਸ਼ੈੱਡ ਟੋਟਲੀ ਉਹ ਡੈਮੇਜ ਹੋਏ ਨੇ, ਉਹਨਾਂ ਨੂੰ ਸੰਬੰਧਿਤ ਜਿਹੜੇ ਪਰਿਵਾਰ ਹੈ ਉਹਨਾਂ ਨਾਲ ਮਿਲ ਕੇ ਉਹਨਾਂ ਦਾ ਐਸਟੀਮੇਟ ਬਣਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ। ਸਰਕਾਰ ਬਹੁਤ ਕੁਛ ਕਰ ਸਕਦੀ ਹੈ। ਮੇਰੇ ਕੋਲੇ ਇਹ ਮਹਿਕਮਾ ਜਿਹੜਾ ਕੁਦਰਤੀ ਆਫਤ ਦਾ ਮੇਰੇ ਕੋਲੇ ਰਿਹਾ, ਅਸੀਂ ਉਦੋਂ ਦਿੰਦੇ ਰਹੇ ਹਾਂ ਜਿੱਥੇ ਜਿੱਥੇ ਵੀ ਮਤਲਬ ਨੁਕਸਾਨ ਹੋਇਆ। ਉਸ ਕਰਕੇ ਅਸੀਂ ਜਿੰਨੀ ਸਰਕਾਰ ਵੱਲੋਂ ਪਾਲਿਸੀ ਦੇ ਮੁਤਾਬਕ ਜੋ ਪਾਲਿਸੀ ਸੀ ਉਹਦੇ ਅਧੀਨ ਅਸੀਂ ਫੰਡ ਜਾਰੀ ਕਰਦੇ ਰਹੇ ਹਾਂ। ਅਤੇ ਇਹ ਸਰਕਾਰ ਨੂੰ ਵੀ ਜਲਦੀ ਚਾਹੀਦਾ ਵੀ ਕਿਸਾਨ ਨੂੰ ਵੀ, ਇੰਡਸਟਰੀ ਨੂੰ ਅਤੇ ਜਿਹੜੇ ਪਰਿਵਾਰਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋਏ ਆ ਉਹਨਾਂ ਨੂੰ ਵੀ ਜਲਦੀ ਜਲਦੀ ਇਹ ਫੰਡ ਮੁਹੱਈਆ ਕੀਤੇ ਜਾਵੇ ਤਾਂ ਜੋ ਵਿਚਾਰੇ ਆਪਣੀ ਉਹ ਜ਼ਿੰਦਗੀ ਸੌਖੀ ਕਰ ਸਕਣ।